ਹੈਲੋ।
ਹੈਲੋ।
ਹਾਂਜੀ ਹਾਂਜੀ।
ਹਾਂਜੀ ਬੇਟੇ, ਕੌਣ ਬੋਲ ਰਹੇ ਤੁਸੀਂ?
pendu virsa ਤੋਂ ਬੋਲਦੇ ਹਾਂ ਜੀ।
ਹਾਂ, ਜੱਸਾ ਬੇਟਾ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬੇਟੇ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਬੇਟੇ, ਠੀਕ ਠਾਕ?
ਹਾਂਜੀ, ਠੀਕ ਠਾਕ ਜੀ, ਵਧੀਆ ਵਧੀਆ।
ਮੈਂ ਤੁਹਾਡੀ ਮੰਮੀ ਬੋਲਦੀ ਆ ਬੇਟੇ, ਮੇਰਾ ਬੜਾ ਜੀ ਕਰਦਾ ਤੁਹਾਨੂੰ ਮਿਲਣ ਨੂੰ।
<laughs> ਕੋਈ ਗੱਲ।
ਮੈਂ ਤੁਹਾਡੇ ਰੋਜ਼ ਵੀਡੀਓ ਦੇਖਦੀ ਆ, ਅੱਜ ਵੀ ਤੁਹਾਡੀ ਦੇਖੀ ਮੈਂ ਤੁਹਾਡੀ ਵੀਡੀਓ। ਮੈਂ ਰੋਜ਼ ਦੇਖਦੀ ਆ, ਸੁਖਪਾਲ ਬੇਟੀ ਦੀਆਂ ਵੀ ਦੇਖਦੀ ਆ।
ਅੱਛਾ। ਅੱਛਾ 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 ਅੱਛਾ।
ਮੈਨੂੰ ਬਹੁਤ ਸੋਹਣੇ ਲੱਗੇ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਕੁਝ ਕਹਿ ਨਹੀਂ ਸਕਦੀ ਹੈਗੀ। ਮੈਂ ਡੇਲੀ ਤੁਹਾਡੀ ਵੀਡੀਓ ਦੇਖਣੀ ਦੇਖਣੀ ਆ ਬੇਟੇ।
ਧੰਨਵਾਦ ਜੀ। ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਆਪਣਾ ਹਾਂਜੀ ਅੰਮ੍ਰਿਤਸਰ ਬੇਟਾ।
ਅੱਛਾ ਅੱਛਾ, ਖਾਸ ਅੰਮ੍ਰਿਤਸਰ ਹੀ ਰਹਿੰਦੇ ਹੋ।
ਹਾਂਜੀ, ਖਾਸ ਅੰਮ੍ਰਿਤਸਰ, ਇੱਥੋਂ ਯੂਨੀਵਰਸਿਟੀ ਹੈਗੀ ਨਾ ਅੰਮ੍ਰਿਤਸਰ, ਇੱਥੇ ਖਾਲਸਾ ਕਾਲਜ ਦੇ ਕੋਲ ਯੂਨੀਵਰਸਿਟੀ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਅੱਗੇ ਖੰਡ ਵਾਲਾ ਚੌਂਕ।
ਅੱਛਾ।
ਹਾਂਜੀ, ਉੱਥੋਂ ਬੇਟੇ ਅਸੀਂ ਰਹਿੰਦੇ, ਆਪਣਾ ਰਾਜਾ ਵੀ ਨੂੰ ਪੈਂਦਾ, ਮਾਤਾ ਰਾਣੀ ਬੈਕ ਸਾਈਡ।
ਅੱਛਾ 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 ਅੱਛਾ।
ਮੈਂ ਤੁਹਾਨੂੰ ਕਮੈਂਟ ਪਾਉਂਦੀ ਰਹੀ, ਤੁਸੀਂ ਮੇਰਾ ਕਦੇ ਨਾਮ ਹੀ ਨਹੀਂ ਮੇਰਾ ਬੋਲਿਆ ਨਹੀਂ ਮੈਨੂੰ ਕਮੈਂਟ ਤੁਸੀਂ।
<laughs> ਕੀ ਨਾਮ ਕੀ ਹੈ ਜੀ ਇਹ ਸੱਚ?
ਨਾਮ ਮੇਰਾ ਬਿਮਲਾ ਰਾਣੀ ਜੀ।
ਬਿਮਲਾ ਰਾਣੀ ਬੋਲਿਆ ਜੀ ਅਸੀਂ, ਮੇਰੇ ਯਾਦ ਹੈ।
ਬੋਲਿਆ ਸੀਗਾ?
ਹਾਂਜੀ ਹਾਂਜੀ, ਬੋਲਿਆ ਸੀਗਾ ਜੀ।
ਅੱਛਾ, ਹੁਣ ਮੈਂ ਕੱਲ ਵੀਡੀਓ ਤੇ ਅੱਜ ਤੁਹਾਡੀ ਮੈਂ ਵੀਡੀਓ ਦੇਖੀ ਹੈ।
ਅੱਛਾ ਅੱਛਾ ਅੱਛਾ।
ਤੇ ਅੱਜ ਵੀ ਮੈਂ ਕਮੈਂਟ ਪਾਇਆ ਪੂਰਾ, ਮੈਂ ਕਿਹਾ ਦੇਖਾਂਗੇ ਤੁਹਾਡੀ ਵੀਡੀਓ ਸਾਡਾ ਨਾਮ ਆਂਦਾ।
ਅੱਛਾ। ਹਾਂ, ਨਹੀਂ ਬੋਲਿਆ ਸੀਗਾ ਜੀ, ਮੇਰੇ ਯਾਦ ਹੈ।
ਹਾਂਜੀ, ਉਹ ਕਿੱਥੇ ਬੇਟੀ, ਕਿੱਥੇ ਸੁਖਪਾਲ, ਮੇਰੀ ਗੱਲ ਕਰਾਓ।
ਹਾਂਜੀ, ਸੁਣੀ ਜਾਂਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਅੱਛਾ ਅੱਛਾ, ਹੋਰ ਮੇਰਾ ਬੜਾ ਜੀ ਕਰਦਾ ਤੁਹਾਨੂੰ ਮਿਲਣ ਨੂੰ। ਫਿਰ ਤੁਹਾਡਾ ਦੇਖਿਆ ਨਾ ਵੀ ਤੁਸੀਂ ਬੁੱਧਵਾਰ ਮਤਲਬ ਫੋਨ ਕਰਿਆ ਕਰੋ।
ਹਮ, ਹਾਂਜੀ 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 ਹਾਂਜੀ।
ਹਾਂਜੀ ਹਾਂ।
ਤੇ ਅੱਜ ਫਿਰ ਮੈਂ ਆਪਣੇ ਪੋਤਰੇ ਦਾ ਨੰਬਰ ਮਿਲਵਾਇਆ, ਮੈਂ ਕਿਹਾ ਨੰਬਰ ਕਰ।
ਅੱਛਾ।
ਮੇਰਾ ਬੜਾ ਦਿਲ ਕਰਦਾ ਤੁਹਾਨੂੰ ਮਿਲਣ ਨੂੰ, ਬਹੁਤ ਹੀ ਜ਼ਿਆਦਾ।
ਕੋਈ ਗੱਲ ਨੀ ਜੀ, ਕੋਈ ਗੱਲ ਨੀ, ਆ ਜਿਓ।
ਹਾਂਜੀ ਹਾਂਜੀ, ਹੋਰ ਦੱਸੋ ਪੁੱਤ, ਠੀਕ ਠਾਕ?
ਹਾਂਜੀ ਹਾਂ, ਚੜ੍ਹਦੀ ਕਲਾ ਜੀ।
ਹਾਂ।
ਮੈਂ ਤਾਂ ਹਾਂਜੀ, ਮੈਂ ਤੁਹਾਡੀ bebe ਵਰਗੀ ਹੋਈ ਹਾਂ ਪੁੱਤ।
ਕੋਈ ਗੱਲ ਨੀ ਜੀ, ਕੋਈ ਗੱਲ ਨੀ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ, ਹੋਰ ਸੁਣਾ ਬੇਟਾ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ
ਹਾਂਜੀ ਹਾਂ, ਠੀਕ ਠਾਕ ਜੀ।
ਹਾਂ, ਹਾਂਜੀ, ਮੇਰਾ ਬੜਾ ਜੀ ਕਰਦਾ ਤੁਹਾਡੇ ਨਾਲ ਗੱਲ ਕਰਨ ਨੂੰ।
ਵਧੀਆ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਕੋਈ ਗੱਲ ਨੀ ਜੀ, ਕੋਈ ਗੱਲ।
ਹਾਂ ਹਾਂਜੀ, ਠੀਕ ਹੈ ਬੇਟਾ, ਮੈਂ ਬੁੱਧਵਾਰ ਦੇ ਬੁੱਧਵਾਰ ਤੁਹਾਨੂੰ ਫੋਨ ਕਰਿਆ ਕਰਾਂਗੀ। ਮੈਂ ਦਿਲੋਂ ਤੁਹਾਨੂੰ ਮੈਂ ਚਾਹੁੰਦੀ ਹਾਂ, ਦਿਲੋਂ ਮੈਂ ਤੁਹਾਨੂੰ ਆਪਣਾ ਪੁੱਤਰ ਸਮਝੀ, ਆਪਣੀ ਬੇਟੀ ਸਮਝੀ ਹੈ।
ਮਿਹਰਬਾਨੀ ਜੀ, ਮਿਹਰਬਾਨੀ, ਖੁਸ਼ਕਿਸਮਤੀ ਹੈ ਸਾਡੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ, ਚਲੋ ਮੈਂ ਬੁੱਧਵਾਰ ਦੇ ਬੁੱਧਵਾਰ ਤੁਹਾਨੂੰ ਫੋਨ ਕਰਾਂਗੀ, ਮੇਰਾ ਨੰਬਰ ਚੱਕ ਲਿਆ ਕਰੋ ਬੇਟਾ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਨਾ ਕੋਈ ਗੱਲ ਨੀ ਜੀ, ਕੋਈ ਗੱਲ ਨੀ।
ਹਾਂ ਠੀਕ ਹੈ ਬੇਟੇ।
ਓਕੇ ਜੀ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਰਾਜੀ ਰਹੋ ਬੇਟੇ, ਰਾਜੀ ਰਹੋ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬੇਟੇ, ਠੀਕ।
ਹੈਲੋ।
ਹੈਲੋ।
ਹਾਂਜੀ ਹਾਂਜੀ।
ਹਾਂ, ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਠੀਕ ਹੈ ਜੀ। ਮੈਂ ਬਾਈ ਅੱਜ ਤਾਂ ਤੁਹਾਡੀਆਂ ਆਪ ਫਿਰ ਪਿਕਚਰਾਂ ਦੇਖ ਦੇਖ ਕੇ ਨਾ ਬਹੁਤ ਹੁਣ ਵੀ ਜਿਹੜੀ ਭੈਣ ਜ਼ਮੀਨ ਵੰਡਾਉਂਦੀ ਤੇ ਉਹ ਦੇਖੀ ਆ ਅਸੀਂ, ਸਮਝ ਠੀਕ ਲਿਆ ਮੈਨੇ।
ਅ- ਅੱਛਾ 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 ਅੱਛਾ।
ਅੱਜ ਨੇ ਜਿਹੜੇ ਤਾਂ ਸਾਰੇ ਰਿਸ਼ਤੇਦਾਰ, ਕਿਸੇ ਦਾ ਐਕਸੀਡੈਂਟ ਕਰਤਾ, ਕਿਸੇ ਦਾ ਉਹ ਕਰਤਾ, ਉਹ ਦੇਖੀ ਭਾਈ, ਅਸੀਂ ਬਹੁਤ ਖੁਸ਼ ਹੋਏ ਉਹ ਫਿਲਮ ਦੇਖ ਕੇ।
ਹਾਂ ਹਾਂ, ਅੱਛਾ
ਇੱਕ ਭਾਈ ਉਹਦੇ ਮਨ ਖਰਾਬ ਹੋ ਗਿਆ ਜਿੱਦੇ ਇਹਦੇ ਤੁਹਾਡਾ ਰੋਲ ਹੈ ਕੈਂਸਰ ਵਾਲੀ ਬਿਮਾਰੀ ਦਾ।
ਅੱਛਾ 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 ਅੱਛਾ।
ਸੁਖਪਾਲ ਰੋਣ ਲੱਗ ਗਈ, ਸਾਡਾ ਵੀ ਰੋਣ ਨਿਕਲਿਆ।
ਅੱਛਾ।
ਨਾਲੇ ਪਤਾ ਕਿ ਵੀ ਫਿਲਮ ਹੈ, ਪਰ ਤੁਹਾਡੇ ਰੋਣ ਤੇ ਨਾ ਸਾਡਾ ਵੀ ਰੋਣ ਨਿਕਲਿਆ ਇਸ ਗੱਲ ਦਾ ਵੀ ਯਾਰ ਕਿੰਨਾ ਕਹਾਂ।
ਹਾਂਜੀ ਹਾਂਜੀ, ਹੋ ਜਾਂਦਾ ਜੀ।
ਮੈਂ ਤਾਂ ਹੀ ਇਹਨੂੰ ਪੋਤੇ ਨੂੰ ਕਿਹਾ, ਮੈਂ ਕਿਹਾ ਮੇਰੀ ਗੱਲ ਕਰਾ, ਮੈਂ ਕਿਹਾ ਬਈ ਮੈਂ ਤਾਂ ਦੱਸੂਗਾ ਨਾਲ ਵੀ ਅੱਜ ਤਾਂ ਤੁਹਾਡੇ ਇੰਨੇ ਫੈਨ ਹੋ ਰਹੇ ਭਾਈ।
ਅੱਛਾ।
ਧੰਨਵਾਦ। ਕਿਹੜਾ ਪਿੰਡ ਹੈ ਜੀ ਆਪਣਾ?
ਸੁਨਾਮ ਤੋਂ ਬੋਲਦੇ ਆ ਜੀ, ਅਸੀਂ ਪਿਛਲੇ ਬੁੱਧਵਾਰ ਵੀ ਲਾਏ ਸੀ ਦਾਦੀ ਪੋਤੇ ਨੇ।
ਅੱਛਾ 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 ਅੱਛਾ।
ਹਾਂ ਹਾਂ।
ਠੀਕ ਹੈ ਜੀ, ਠੀਕ ਹੈ।
ਭਾਈ sukhpal ਦਾ ਰੋਲ ਹੈ ਜਿਹੜਾ, ਸਾਨੂੰ ਤਾਂ ਬਹੁਤ ਵਧੀਆ ਲੱਗਦਾ ਭਾਜੀ, ਬਹੁਤ ਪਿਆਰਾ ਵਿਚਾਰੀ ਦਾ ਹਨਾ।
ਧੰਨਵਾਦ ਜੀ।
ਬਾਕੀ ਉਹ ਜਿਹੀ ਰੋਲ ਕਰਦੀ ਹੈ ਜਿਹਾ ਜਿਹਾ ਮਾਹੌਲ ਹੈਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹਾਂ, ਸਾਨੂੰ ਤਾਂ ਬਾਈ ਅਸੀਂ ਕਿਤੇ ਆਵਾਂਗੇ, ਮਿਲ ਕੇ ਜਾਵਾਂਗੇ ਤੁਹਾਨੂੰ, ਕੋਈ ਨੀ, ਨਾਲੇ ਬੱਚਿਆਂ ਨੂੰ ਮਿਲਾ ਕੇ ਜਾਵਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂਜੀ, ਜ਼ਰੂਰ ਜੀ, ਜ਼ਰੂਰ।
ਹਾਂ, ਅਸੀਂ ਤਾਂ ਦੋ ਦੋ ਫਿਲਮਾਂ ਤੁਹਾਡੇ ਰੋਜ਼ ਦੇਖਦੇ ਆਂ ਮਤਲਬ।
ਅੱਛਾ।
ਹਾਂ। ਹੋਰ ਹੋਰ ਠੀਕ ਹੈ ਪਰਿਵਾਰ ਸਾਰਾ ਆਪਣਾ ਬਾਈ?
ਮਿਹਰਬਾਨੀ ਜੀ। ਹਾਂਜੀ, ਠੀਕ ਠਾਕ ਜੀ, ਵਧੀਆ ਵਧੀਆ।
ਵਧੀਆ ਵਧੀਆ ਕਾਰੋਬਾਰ ਚੱਲੀ ਜਾਂਦਾ?
ਹਾਂਜੀ ਹਾਂਜੀ, ਠੀਕ ਠਾਕ ਜੀ।
ਚਲ ਚੰਗਾ ਭਾਈ, ਮਤਲਬ ਮੈਂ ਤਾਂ ਨਾ ਕਹਿ ਕੇ ਲਵਾਇਆ, ਲਾਉਂਦਾ ਨਹੀਂ ਸੀਗਾ, ਕਹਿੰਦਾ ਪਿੱਛੇ ਬੁੱਧਵਾਰ ਤਾਂ ਲੈ, ਮੈਂ ਕੁਛ ਨਹੀਂ ਹੁੰਦਾ, ਮੈਂ ਕਰ ਦੂੰ ਗੱਲ ਭਾਈ।
ਅੱਛਾ। ਨਾ ਨਾ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਹਾਂ, ਮੈਂ ਕਿਹਾ ਇਹ ਨਹੀਂ ਕੁਛ ਕਹਿੰਦੇ, ਮੈਂ ਕਿਹਾ ਤੂੰ ਚੱਲ।
ਨਾ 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 ਨਾ,
ਹਾਂ।
ਕੋਈ ਗੱਲ ਨਹੀਂ ਜੀ।
ਹੋਰ ਸਾਰਾ ਪਰਿਵਾਰ ਆਪਣਾ, ਭੈਣ ਭਾਈ ਠੀਕ ਠਾਕ?
ਹਾਂਜੀ, ਠੀਕ ਠੀਕ ਠਾਕ ਜੀ, ਵਧੀਆ ਵਧੀਆ।
ਹਾਂ ਹਾਂ, ਚੰਗਾ ਭਾਈ ਫਿਰ।
ਓਕੇ।
ਏਦਾਂ ਚੱਪ ਲੈ ਕੁਛ।
ਕੀ ਚੱਪੀ ਹੈ, ਪਤਾ ਨਹੀਂ ਕਾਹਦੇ ਨਾਲ ਖੰਘ ਹੋ ਗਈ।
ਇਹਨੇ ਮੈਨੂੰ ਸਾਰਾ ਕੁਝ ਸੱਚ
ਠੰਡਾ ਪੀ ਲਿਆ ਅੱਜ ਸੱਚ ਯਾਰ, ਹੈਨਾ?
ਹੂੰ।
ਸਾਡੇ ਫੈਮਿਲੀ ਡਾਕਟਰ ਨੇ ਠੰਡਾ ਪਿਆਤਾ ਸਾਨੂੰ, ਦਵਾਈ ਦੇਣ ਦੇ ਮਾਰਿਆ ਨੇ।
ਨਾ ਪੀਂਦੇ।
ਪੱਕੀ ਗੱਲ ਹੈ, ਬਾਹਲੇ ਚਿਰ ਬਾਅਦ ਠੰਡਾ ਪੀਤਾ ਅੱਜ।
ਮੈਂ ਪੀਤੀ ਨਹੀਂ ਹੈਗਾ।
ਤੂੰ ਤਾਂ ਚੰਗੀ ਰਹਿ ਗਈ। ਮੈਂ ਵੀ ਆਖਿਆ ਇਹ ਜਿਹਾ ਮੈਂ ਕੀ ਖਾ ਲਿਆ ਅੱਜ। ਮੈਂ ਤੂੰ ਤਾਂ ਪੀਤਾ ਨਹੀਂ, ਫਿਰ ਮੈਨੂੰ ਤਾਂ ਪੀਣਾ ਪੈ ਗਿਆ।
ਫੇਰ ਤੁਸੀਂ ਕਹਿੰਦੇ ਪਾਣੀ ਲਿਆ ਦੇ।
ਦੱਸਤਾ।
ਹੈਲੋ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਠੀਕ ਠਾਕ ਜੀ, ਵਧੀਆ ਵਧੀਆ।
ਹੋਰ ਪਰਿਵਾਰ ਠੀਕ ਹੈ?
ਹਾਂਜੀ ਹਾਂਜੀ, ਠੀਕ ਠਾਕ ਜੀ।
ਆਪਣਾ ਨੰਬਰ ਨੰਬਰ ਦੇ ਦਿਆ ਕਰੋ ਕਿਸੇ ਨੂੰ।
ਹੈ ਜੀ?
9501232423।
ਹਾਂਜੀ ਹਾਂਜੀ ਹਾਂਜੀ।
ਤੇ ਸ਼ਾਮ ਲਾਲ ਗਰਗ।
ਹਾਂਜੀ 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 ਹਾਂਜੀ।
ਤੁਸੀਂ ਥੋੜੀ ਵੀਡੀਓ ਆਈ ਕੱਲ੍ਹ ਪਰਸੋਂ ਦੀ ਵੀ ਸਾਡਾ ਵੀ ਦੱਸਿਆ ਕਰੋ ਬੁੱਧਵਾਰ ਨੂੰ।
ਅੱਛਾ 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 ਅੱਛਾ, ਹਾਂਜੀ ਹਾਂਜੀ ਹਾਂਜੀ।
ਇਹ ਰੋਜ਼ ਹੈ, ਕਿਸੇ ਵੀਡੀਓ 'ਚ ਨਹੀਂ ਆਇਆ।
ਅੱਛਾ, ਕੋਈ ਗੱਲ ਨਹੀਂ, ਆ ਸਾਰਾ ਹੀ ਆਜੂ ਤੁਹਾਡਾ।
ਕਦੋਂ ਆਊਗਾ ਜੀ?
ਇਹ ਆਊਗਾ, ਬੁੱਧਵਾਰ ਨੂੰ ਹੀ ਆਊਗਾ।
ਅਗਲੇ ਬੁੱਧਵਾਰ ਨੂੰ?
ਹਾਂਜੀ ਹਾਂਜੀ ਹਾਂਜੀ।
ਆ ਡੇਲੀ ਨਹੀਂ ਆਉਣਾ ਹੁੰਦਾ ਜੀ?
ਨਹੀਂ, ਡੇਲੀ ਨਹੀਂ ਆਉਂਦਾ ਜੀ।
ਅੱਛਾ ਜੀ, ਕਹਿ ਤੋਂ ਕਿੰਨੇ ਵਜੇ ਤੱਕ?
ਇਹ ਸਵੇਰੇ 10 ਵਜੇ ਆਉਂਦਾ ਹੁੰਦਾ, ਹਫ਼ਤੇ 'ਚ ਤਿੰਨ ਵਾਰੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਠੀਕ ਠਾਕ ਹੋ?
ਠੀਕ ਠਾਕ ਜੀ, ਵਧੀਆ ਵਧੀਆ।
ਮੈਂ ਚੌਕੀ ਦਾ ਬਰਾਦਰ ਬੋਲ।
ਹਾਂਜੀ ਹਾਂਜੀ, ਮੈਂ ਸਮਝ ਗਿਆ।
ਹੈਲੋ।
ਹਾਂਜੀ ਹਾਂਜੀ।
ਹੋਰ ਠੀਕ, ਤੁਹਾਡੇ ਫਸਲ ਸਭ ਠੀਕ ਹੈ?
ਉਹ ਹਾਂਜੀ, ਠੀਕ ਠਾਕ ਜੀ, ਵਧੀਆ ਵਧੀਆ।
ਮਦਰ ਠੀਕ ਹੈ ਮਦਰ?
ਹਾਂਜੀ ਹਾਂਜੀ, ਠੀਕ ਨੇ ਉਹ ਵੀ।
ਚਲੋ ਕੀ ਕਰੇ ਚੰਗਾ ਆਪਣੀ ਇਹ।
ਹਾਂਜੀ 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 ਹਾਂਜੀ, ਜ਼ਰੂਰ ਜੀ।
ਮੇਰਾ ਸ਼ਾਮ ਲਾਲ ਗਰਗ ਫੋਨ ਨੰਬਰ ਹੈਗਾ 9501232423।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਬਰਕਪੁਰ ਖੈਰਾ।
ਹਾਂਜੀ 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 ਹਾਂਜੀ।
ਠੀਕ ਹੈ, ਧੰਨਵਾਦ।
ਓਕੇ ਜੀ, ਓਕੇ ਓਕੇ, thank you.
ਬਹੁਤ ਦੇਖਦਾ ਮੈਂ, ਡੇਲੀ ਦੇਖਦਾ ਚਾਰ ਪੰਜ ਵਾਰੀ ਦਿਨ ਚ।
ਧੰਨਵਾਦ ਜੀ, ਧੰਨਵਾਦ।
ਬਹੁਤ ਵਧੀਆ ਵੀਡੀਓ ਤੁਹਾਡੀਆਂ।
ਮਿਹਰਬਾਨੀ, ਓਕੇ ਜੀ।
ਚੱਲ ਪੁੱਛ, ਇਹ ਘਰ ਆਪਣਾ ਨੇ ਕਿੱਥੇ ਦਾ ਜਿੱਦ ਮਿਲਣਾ ਹੋਵੇ ਤੁਹਾਨੂੰ ਜੀ?
ਸਾਨੂੰ 29 ਤਰੀਕ ਨੂੰ ਮਿਲ ਸਕਦੇ ਹੋ ਜੀ ਪਿੰਡ ਹੀ।
ਘਰੇ ਕਹਿ ਤੋਂ ਕਹੇ ਜੀ?
ਸਵੇਰੇ ਐਂ ਲਾ ਲਓ ਵੀ 10 ਤੋਂ ਵਜੇ 3 ਕੁ ਵਜੇ ਤੱਕ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਓਕੇ ਜੀ। ਹੈਲੋ।
ਹੈਲੋ।
ਹਾਂਜੀ ਹਾਂਜੀ।
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਹੋਰ ਪੁੱਤ ਵਧੀਆ, ਠੀਕ ਠਾਕ?
ਹਾਂਜੀ, ਠੀਕ ਠਾਕ ਜੀ, ਵਧੀਆ।
ਹੁਣ ਮੈਨੂੰ ਸਮਝ ਨਹੀਂ ਲੱਗਦੀ ਵੀ ਤੈਨੂੰ ਬਾਈ ਜੀ ਕਵਾਂ, ਵਿੱਚੇ ਵੀ ਮੇਰੇ ਬੱਚਿਆਂ ਦੇ, ਮੇਰੇ ਮੁੰਡੇ ਵੀ ਤੁਹਾਡੇ ਜਿੱਡੇ ਜਿੱਡੇ ਹੀ ਆ।
ਅੱਛਾ ਅੱਛਾ ਅੱਛਾ।
ਹਾਂਜੀ, ਚਲੋ ਕੋਈ ਨਾ ਪੁੱਤ, ਹੁਣ ਬਸ। ਤੇ ਹੋਰ ਸੁਣਾਓ ਜੀ, ਠੀਕ ਠਾਕ? ਆ ਮਾਤਾ ਵੀ ਠੀਕ ਹੈ ਜੀ?
ਹਾਂਜੀ, ਠੀਕ ਠਾਕ ਜੀ।
ਸਾਡੀ bebe?
ਹਾਂਜੀ ਹਾਂਜੀ ਹਾਂਜੀ, ਠੀਕ ਠਾਕ ਜੀ।
ਹਾਂਜੀ, bebe ਵੀ ਹਾਂ ਸਾਡੀ ਚੱਕਦੀ ਆ ਫੱਟੇ ਜੀ ਹੈ।
ਹਾਂਜੀ।
ਹਾਂਜੀ, ਚਲੋ ਬਹੁਤ ਵਧੀਆ ਜੀ। ਹਾਂਜੀ, ਹੋਰ ਹੁਣ ਮੈਡਮ ਹੈਗੇ ਆ ਜੀ?
ਹਾਂਜੀ ਹਾਂਜੀ, ਸੁਣੀ ਜਾਂਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪੁੱਤਰ, ਰਾਜੀ ਰਹੋ, ਖੁਸ਼ ਰਹੋ।
ਹਾਂਜੀ ਹਾਂਜੀ।
ਹੋਰ ਠੀਕ ਆ?
ਹਾਂਜੀ ਹਾਂ, ਠੀਕ ਠਾਕ ਜੀ, ਵਧੀਆ।
ਹਾਂਜੀ ਹਾਂਜੀ, ਤੁਹਾਡੀ ਵੀਡੀਓ ਅਸੀਂ ਦੇਖਦੇ ਹਾਂ, ਸਾਨੂੰ ਬਹੁਤ ਪਸੰਦ ਆ।
ਧੰਨਵਾਦ ਜੀ, ਧੰਨਵਾਦ।
ਹਮ।
ਹਾਂਜੀ, ਤੁਹਾਡੇ ਬਹੁਤ ਵਧੀਆ, ਜੋ ਕੁਛ ਵੀ ਕਰਦੇ ਹੋ ਸਾਨੂੰ ਬਹੁਤ ਵਧੀਆ ਲੱਗਦਾ, ਚਾਹੇ ਗੁੱਸੇ ਵਾਲਾ ਕਰਦੇ ਹੋ, ਚਾਹੇ ਸਿਆਣਪ ਵਾਲਾ ਕਰਦੇ ਹੋ, ਚਾਹੇ ਜਿਹੋ ਜਿਹਾ ਵੀ ਮਰਜ਼ੀ ਕਰਦੇ ਹੋ, ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ।
<laughs> ਧੰਨਵਾਦ ਜੀ, ਧੰਨਵਾਦ।
ਹਾਂਜੀ, ਮੈਂ ਤਾਂ ਚਾਹੇ ਹੋਰ ਸਾਡੇ ਬੱਚੇ ਉੱਠ ਜਾਣ, ਪਰ ਆਪਾਂ ਨੀ ਉੱਠਦੇ, ਆਪਣੀਆਂ ਤਾਂ ਪੱਕੀਆਂ ਵੀਡੀਓ ਆ ਤੁਹਾਡੀਆਂ।
<laughs>
ਹਾਂਜੀ ਹਾਂਜੀ, ਹੋਰ ਕੀ, ਸਾਡੇ ਨਿਆਣੇ ਹਜੇ ਹੱਸਣਗੇ, ਦੇਖੀ ਜਾਂਦੀ ਆ ਹਜੇ ਤੱਕ ਮੰਮੀ। ਮੈਂ ਕਹੂੰਗੀ ਹੋਰ ਕੀ ਵਾਹ।
ਅੱਛਾ, ਸਹੀ ਗੱਲ ਹੈ ਜੀ।
ਅੱਗੇ ਜਾਣੀ ਕਿ ਅਸੀਂ ਦੇਖਣ ਲੱਗਿਆ ਜੀ, ਪਹਿਲਾਂ ਮੈਂ ਫੋਨ ਤੇ ਦੇਖਦੀ ਹੁੰਦੀ ਸੀਗੀ।
ਹਾਂਜੀ।
ਤੇ ਹੁਣ ਵਿੱਚ ਬੱਚਿਆਂ ਨੂੰ ਥੋੜੀ ਜਿਹੀ ਪੜ੍ਹਾਈ ਪੜੂਈ ਦਾ ਨੈਟ ਨੂਟ ਦੀ ਲੋੜ ਸੀ, ਫਿਰ ਵਾਈਫਾਈ ਲਵਾ ਲਿਆ। ਹੁਣ ਤੁਹਾਨੂੰ ਪਤਾ ਉਹਦੇ ਤੇ ਤਾਂ ਜਿਹੜੀ ਮਰਜ਼ੀ ਕੱਢ ਲਓ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂ।
ਹਾਂਜੀ, ਉਹ ਤੇ ਤਾਂ ਸਾਰੀ, ਹਾਂਜੀ, ਉਹਦੇ ਤੇ ਤਾਂ ਸਾਰੀ ਦਿਹਾੜੀ ਚਾਹੇ ਦੇਖੀ ਜਾਓ ਜੀ।
ਉਹ ਤਾਂ ਮੁੱਕਦੇ ਹੀ ਨਹੀਂ ਕਿਸੇ ਵੇਲੇ।
ਇੱਕੋ ਤੁਹਾਡੀ ਦੂਸਰੀ ਟੀਮ ਜਿਹੜੇ ਵਿੱਚ ਮੁੰਡੇ ਹੁੰਦੇ ਸੀ, ਉਹ ਵੀ ਪਾਉਂਦੇ ਆ ਕਾਫੀ ਵੀਡੀਓ। ਨਹੀਂ,
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹਾਂਜੀ, ਪਰ ਉਹ ਤਾਂ ਮੈਂ ਬਹੁਤ ਘੱਟ ਦੇਖਦੀ ਹਾਂ ਜੀ, ਜ਼ਿਆਦਾਤਰ ਤਾਂ ਮੈਂ ਤੁਹਾਡੀ ਓ ਦੇਖਦੀ ਹਾਂ।
ਅੱਛਾ ਜੀ।
ਹਾਂਜੀ, ਆ ਜੱਸੇ ਦਾ ਮੈਨੂੰ ਬਹੁਤ ਵਧੀਆ, ਸਾਡੇ ਕਹਿੰਦੇ ਇਹਨਾਂ ਦੇ ਮਤਲਬ ਡੈਡੀ ਕਰਦੇ ਹੁੰਦੇ ਸੀਗੇ, ਮੈਂ ਦੱਸਿਆ ਸੀ ਵੀ ਪਹਿਲਾਂ ਵੀ,
ਅੱਛਾ ਜੀ।
ਹਾਂਜੀ।
ਉਹ ਨਾਟਕ ਕਰਦੇ ਹੁੰਦੇ ਸੀਗੇ, ਸਟੇਜ ਸ਼ੋਅ ਕਰਦੇ ਸੀ, ਭਾਈ ਮੰਨਾ ਸਿੰਘ ਤੇ ਭਗਤ ਸਿੰਘ ਦੇ ਨਾਲ ਹੀ ਨਾਟਕ ਕਰਦੇ ਸੀ ਉਹ।
ਹਾਂਜੀ ਹਾਂਜੀ।
ਅੱਛਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ, ਉਹ ਇੱਕਣ ਦੇ ਤੁਹਾਡੇ ਵਾਂਗੂ ਹੀ ਕਰਦੇ ਸੀ, ਕਦੇ ਝੱਲੇ ਦਾ ਰੋਲ ਕਰ ਲਿਆ, ਕਦੇ ਕਾਸੇ ਦਾ, ਕਦੇ ਬਾਬਿਆਂ ਦਾ, ਕਦੇ ਕਾਸੇ ਦਾ।
ਹਾਂਜੀ।
ਮੈਨੂੰ ਜਦੀ ਉਹ ਚੀਜ਼ਾਂ ਯਾਦ ਆਉਣ ਲੱਗ ਜਾਂਦੀਆਂ ਨੇ, ਦਿਖਣ ਲੱਗ ਜਾਂਦੀਆਂ ਨੇ।
ਬਿਲਕੁਲ ਜੀ।
ਹਾਂਜੀ, ਉਹ ਸਾਨੂੰ ਵੀ ਨਾਲ ਲੈ ਜਾਂਦੇ ਹੁੰਦੇ ਸੀਗੇ ਜੀ। ਮੇਰਾ ਬੇਟਾ ਸੀਗਾ ਤੇ ਉਹ ਵੀ ਨਾਲ ਜਾਂਦਾ ਹੁੰਦਾ ਸੀ, ਉਹ ਵੀ ਕਰਦਾ ਹੁੰਦਾ ਸੀ।
ਅੱਛਾ ਜੀ।
ਬਹੁਤ ਵਧੀਆ ਨਾਟਕ ਕਰਿਆ ਉਹਨਾਂ ਨੇ, ਸੁੱਕੀ ਕੁੱਖ, ਚਾਨਣ ਦੇ ਬੰਜਾਰੇ, ਉਹ ਸੂਈ ਸਵੇਰ, ਮਤਲਬ ਬਹੁਤ ਤਰ੍ਹਾਂ ਦੇ ਕੀਤੇ ਆ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਮਸ਼ਹੂਰ ਸੀਗੇ ਉਦੋਂ ਜੀ।
ਹਾਂਜੀ, ਤੇ ਉਹ ਚੀਜ਼ਾਂ ਨਾ ਜਦੋਂ ਤੁਸੀਂ ਕੁਛ ਵੀ ਕਰਦੇ ਹੋ, ਮਤਲਬ ਉਹ ਚੀਜ਼ਾਂ ਮੇਰੇ ਸਾਹਮਣੇ ਆ ਜਾਂਦੀਆਂ ਨੇ, ਮਤਲਬ ਉਹ ਸਾਰਾ ਕੁਛ ਮੈਨੂੰ ਦਿਖਣ ਲੱਗ ਜਾਂਦਾ ਵਾ ਵੀ ਕਿਸ ਟਾਈਮ ਉਹ ਵੀ ਕਰਦੇ ਹੁੰਦੇ ਸੀਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਸ ਕਰਕੇ ਕਹਿੰਦਾ ਮੈਨੂੰ ਤੁਹਾਡੀਆਂ ਵੀਡੀਓ ਜਾਣੀ ਕਿ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ, ਉਹ ਮੈਨੂੰ ਪਹਿਲਾਂ ਵਾਲੀਆਂ ਯਾਦਾਂ ਮਤਲਬ ਚੀਜ਼ਾਂ ਦਿਖਣ ਲੱਗ ਜਾਂਦੀਆਂ, ਯਾਦ ਆਉਣ ਲੱਗ ਜਾਂਦੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੁਣ ਤਾਂ ਸਾਡੇ ਜੀ ਹੈ ਨੀ ਗੇ, ਇਹਨਾਂ ਦੇ ਘਰ ਦੇ ਹੈ ਨੀ ਗੇ, ਉਹਨਾਂ ਦੀ ਡੈਥ ਹੋ ਗਈ, 8-10 ਸਾਲ ਹੋ ਗਏ।
ਅੱਛਾ ਜੀ।
ਅੱਛਾ।
ਅੱਠ, ਹਾਂਜੀ। ਤੇ ਨਹੀਂ ਤਾਂ ਬਹੁਤ ਮਤਲਬ ਜੇ ਹੁੰਦੇ ਹੁਣ ਤੱਕ ਤਾਂ ਪਤਾ ਨੀ ਕਿੱਥੇ ਕੁ ਪਹੁੰਚ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ।
ਹਾਂਜੀ ਹਾਂਜੀ, ਚਲੋ ਪਰਮਾਤਮਾ ਨੂੰ ਜੋ ਮਨਜ਼ੂਰ ਆ ਜੀ। ਹਾਂ।
ਸਹੀ ਗੱਲ ਹੈ ਜੀ।
ਹਾਂਜੀ ਹਾਂ।
ਹਾਂਜੀ, ਮੈਂ ਤਾਂ ਬਸ ਅਸੀਂ ਤਾਂ ਇਹੀ ਤੁਹਾਡੀ ਅਰਦਾਸ ਕਰਦੇ ਹਾਂ ਜੀ ਵੀ ਤੁਹਾਨੂੰ ਮਾਲਕ ਤਰੱਕੀਆਂ ਬਖਸ਼ੇ, ਤੁਹਾਨੂੰ ਕਾਮਯਾਬੀ ਮਿਲਦੀ ਰਵੇ, ਅਸੀਂ ਵੀ ਨਾਲ ਤੁਹਾਡੇ ਨਾਲ ਦੇਖ ਦੇਖ ਕੇ ਖੁਸ਼ ਹੁੰਦੇ ਰਹੀਏ।
ਧੰਨਵਾਦ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਬਸ ਹਾਂਜੀ, ਉਹ ਬਸ ਦੇਖਣ ਨਾਲ ਜੀ ਕਈ ਵਾਰੀ ਬੰਦਾ ਆਪਣੀਆਂ ਦੁੱਖ ਤਕਲੀਫਾਂ ਭੁੱਲ ਜਾਂਦਾ ਜੀ, ਚਲੋ ਉੱਧਰ ਧਿਆਨ ਚਲੇ ਜਾਂਦਾ।
ਤੁਹਾਡੀਆਂ ਦੁਆਵਾਂ ਨੇ ਜੀ। ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ, ਉਹ ਹੁਣ ਰੋਜ਼ ਦੇਖਣ ਕਰਕੇ ਤੁਹਾਡੇ ਨਾਲ ਇੰਨਾ ਜੁੜ ਗਏ, ਉਹ ਪੰਮੀ, ਬਿੰਦਰ, ਗਗਨ, ਬੂਟਾ, ਉਹ ਤੇਜਾ ਬਾਈ, ਉਹ ਦੂਸਰਾ ਮੁੰਡਾ ਇੱਕ ਹੋਰ, ਉਹ ਐ ਲੱਗੀ ਜਾਂਦੇ ਨੇ ਜਿਵੇਂ ਕਿ ਨਾ ਵੀ ਨੇੜਿਓਂ ਸਾਨੂੰ, ਬਹੁਤ ਨੇੜਿਓਂ ਤੁਸੀਂ ਜਾਣਦੇ ਹੋ ਸਾਨੂੰ ਤੁਸੀਂ।
ਹਾਂਜੀ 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 ਹਾਂਜੀ।
ਹਾਂਜੀ, ਤੇ ਇਸ ਕਰਕੇ ਬਹੁਤ ਜ਼ਿਆਦੇ, ਤੇ ਤਾਂ ਹੀ ਮੈਂ ਦੁਪਹਿਰੇ ਹੱਸਦੀ ਸੀਗੀ, ਮੈਂ ਕਿਹਾ ਵੀ ਵੀਡੀਓ 'ਚ ਵੀ ਇਹ ਕਹਿੰਦੇ ਰਹਿੰਦੇ ਨੇ, ਬੇਬੇ ਮਾਈ ਇੱਕ ਮਿੰਟ ਮੈਂ ਗਗਨ ਉਹਨਾਂ ਦੇ ਘਰ ਜਾ ਕੇ ਆਉਣੀ ਆ, ਬੇਬੇ ਮਾਈ ਮੈਂ ਪੰਮੀ ਉਹਨਾਂ ਦੇ, ਮੈਂ ਤਾਂ ਹੱਸਦੀ ਸੀ, ਮੈਂ ਕਿਹਾ ਵੀ ਉਹ ਗੁਆਂਢ 'ਚ ਬਹੁਤ ਜਾਂਦੇ ਨੇ।
ਸਹੀ ਗੱਲ ਹੈ। ਅੱਛਾ। ਹਾਂਜੀ।
ਤੇ ਤਾਂ ਕਰਕੇ ਮੈਂ ਬਹੁਤ ਸੋਚਦੀ ਸੀ ਵੀ ਕਦੇ ਨਾ ਕਦੇ ਚਲੋ ਤੁਹਾਡੇ ਨਾਲ ਮਿਲ ਮਿਲਾਪ ਤਾਂ ਸਾਡਾ ਹੋਣਾ ਨੀ, ਕੋ ਤੁਸੀਂ ਬਹੁਤ ਦੂਰ ਰਹਿੰਦੇ ਹੋ ਸਾਤੋਂ, ਤੇ ਪਰ ਸਾਡੀ ਜਿਹੜੀ ਆ ਨਗਰੀ ਆ ਇਤਿਹਾਸਕ ਗੁਰਦੁਆਰੇ ਸਾਹਿਬਾਂ ਦੀ ਨਗਰੀ ਆ, ਤੇ ਜਾਣੀ ਕਿ ਦੁਨੀਆ ਬਹੁਤ ਦੂਰ ਦੂਰ ਤੋਂ ਇੱਥੇ ਆਉਂਦੀ ਆ। ਤੇ ਹਾਂਜੀ, ਤੇ ਚਲੋ ਫੇਰ ਨੰਬਰ ਇਹ ਮਿਲ ਗਿਆ ਸੀਗਾ, ਮੇਰੀ ਬੇਟੀ ਨੇ ਭੇਜਿਆ, ਉਹਦੀ ਨਣਦ ਕੋਲ ਸੀਗਾ, ਤਾਂ ਕਰਕੇ ਫਿਰ ਮੈਂ ਕਿਹਾ ਲੈ ਵੀ ਆਹ ਤਾਂ ਬਹੁਤ ਰੱਬ ਨੇ ਇੱਛਾ ਹੀ ਪੂਰੀ ਕਰਤੀ।
ਹਾਂਜੀ ਹਾਂਜੀ ਹਾਂਜੀ। ਅੱਛਾ।
ਹਾਂਜੀ, ਤੇ ਫੇਰ ਉਹਨੇ ਕੁੜੀ ਨੇ, ਉਹਨੇ ਮੈਨੂੰ ਏਦਾਂ ਨੀ ਦੱਸਿਆ ਵੀ ਤੁਸੀਂ 9 ਵਜੇ ਗੱਲ ਕਵੀ ਰਾਤ 9 ਵਜੇ ਤੋਂ ਬਾਅਦ ਗੱਲ ਕਰਦੇ ਹੋ।
ਹਮ, ਹਾਂਜੀ
ਹਾਂਜੀ ਹਾਂਜੀ।
ਉਹ ਮੈਂ ਤਾਂ ਦੁਪਹਿਰੇ ਕਰ ਲਿਆ, ਮੈਂ ਕਿਹਾ ਵੀ ਉਹ ਵੀ ਹੋ ਸਕਦਾ ਵੀ ਬੁੱਧਵਾਰ ਸਾਰਾ ਦਿਨ ਤੁਸੀਂ ਇਹ ਕਾਲ ਸੁਣਦੇ ਹੋਵੋ।
ਹਾਂਜੀ ਹਾਂਜੀ। ਅੱਛਾ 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 ਅੱਛਾ।
ਹਾਂਜੀ, ਤਾਂ ਕਰਕੇ ਮੈਂ ਮਿਲਾ ਲਿਆ ਸੀਗਾ ਜੀ।
ਦਿਨੇ ਤਾਂ ਫਿਰ ਐਂ ਹੁੰਦਾ ਨਾ ਜੀ, ਦਿਨੇ ਤਾਂ ਟਾਈਮ ਨਹੀਂ ਹੁੰਦਾ। ਜੇ ਕਿਤੇ ਊਂ ਨਿਗਾਹ ਪੈ ਜੇ ਵੀ ਫੋਨ ਆ ਰਿਹਾ, ਫਿਰ ਕਈ ਵਾਰੀ ਚੱਕ ਵੀ ਲੈਂਦੇ ਹਾਂ ਜੇ ਟਾਈਮ ਹੁੰਦਾ, ਚਾਹ ਚੂਹ ਪੀਂਦੇ ਹੁੰਦੇ ਹਾਂ ਕਈ ਵਾਰੀ।
ਅੱਛਾ ਜੀ। ਚਲੋ ਚਲੋ ਕੋਈ ਗੱਲ ਨੀ ਪੁੱਤ, ਤੁਹਾਡੇ ਦੇਖੋ ਚਾਹਣੇ ਵਾਲੇ ਨੇ, ਕਈ ਵਾਰੀ ਮੈਂ ਕਿਸੇ ਨੂੰ ਨਹੀਂ ਵੀ ਪਤਾ ਲੱਗਦਾ ਹੈਗਾ, ਥੋੜਾ ਅਸੀਂ ਇੰਨੀ ਪੜ੍ਹਾਈ ਲਿਖਾਈ ਨਹੀਂ ਕੀਤੀ ਹੋਈ, ਤੇ ਤਾਂ ਕਰਕੇ ਮੈਂ ਤਾਂ ਉਸ ਹਿਸਾਬ ਨਾਲ ਹੀ ਕਰ ਲਿਆ।
ਤੇ ਹਾਂਜੀ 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 ਹਾਂਜੀ। ਨਹੀਂ ਨਹੀਂ, ਪੜ੍ਹਨ ਵਾਲੀ ਕੋਈ ਗੱਲ ਨਹੀਂ ਜੀ।
ਹਾਂਜੀ, ਤੇ ਬਹੁਤ ਖੁਸ਼ੀ ਹੋਈ ਦੇਖਿਓ ਤੁਹਾਨੂੰ, ਮੈਂ ਤਾਂ ਇੰਨੇ ਜਾਣਿਆਂ ਨੂੰ ਦੱਸਿਆ ਵੀ ਮੇਰੀ ਗੱਲ ਹੋਈ ਸੀਗੀ।
ਹਾਂਜੀ, ਨਾ ਨਾ, ਕੋਈ ਗੱਲ ਨਹੀਂ।
ਹਾਂਜੀ, ਹੋਰ ਕੀ, ਮੈਂ ਮੇਰੀ ਬੇਟੀ ਦਾ ਹੁਣੀ ਹੁਣੀ ਫੋਨ ਆਇਆ ਸੀ, ਉਹਨੂੰ ਵੀ ਦੱਸਿਆ ਮੈਂ, ਤੇ ਕਹਿੰਦੀ ਚੱਲ ਵਧੀਆ ਮੰਮੀ, ਕਹਿੰਦੀ ਤੂੰ ਤਾਂ ਗੱਲ ਕਰ ਲਈ।
ਅੱਛਾ।
ਤੇ ਉਹ ਕਹਿੰਦੀ ਸੀ, ਕਹਿੰਦੀ ਮੈਨੂੰ ਵੀ ਨੰਬਰ ਭੇਜੀ। ਉਹ ਮੇਰੀ ਕੁੜੀ ਆਈ ਸੀ ਰਹਿਣ ਵਾਸਤੇ 4-5 ਦਿਨ, ਉਹ ਵੀ ਮੇਰੀ ਦੋਹਤੀ ਇੰਨੀ ਦੇਖਣ ਲੱਗ ਗਈ ਸੀ ਤੁਹਾਡੀਆਂ, ਮੇਰੀ ਪੋਤੀ।
ਹਾਂਜੀ। ਅੱਛ- ਅੱਛਾ ਅੱਛਾ ਅੱਛਾ।
ਹਾਂਜੀ, ਤੇ ਮੇਰੀ ਕੁੜੀ ਨੇ ਜਦੋਂ ਵੀ ਮਾੜਾ ਜਿਹਾ ਸੀ ਬਹਿਣਾ, ਲਾ ਲਾ ਮੰਮੀ ਫਿਰ ਉਹ sukhpal ਵਾਲੀ ਲਾ ਲਾ, ਉਹ ਦੇਖਦੀਆਂ, ਹੋਰ ਨੀ ਕੋਈ ਲਾਉਣੀ ਹੈਗੀ। ਤੇ ਹੋਰ ਕੀ, ਤੇ ਬਹੁਤ ਉਹ ਕੁੜੀ ਵੀ ਉਹ ਵੀ ਦੇਖਣ ਲੱਗ ਗਈ।
ਹੂੰ।
ਬਹੁਤ ਵਧੀਆ, ਦੇਖਿਓ ਤੁਸੀਂ ਜੋ ਕੁਛ ਵੀ ਕਰ ਰਹੇ ਹੋ ਪੁੱਤ, ਬਹੁਤ ਵਧੀਆ, ਬਹੁਤ ਜ਼ਿਆਦੇ। ਚਲੋ ਦੁਨੀਆ ਦੇਖੋ, ਅੱਜ ਕੱਲ੍ਹ ਦੇ ਸਮੇਂ 'ਚ ਦੁਨੀਆ ਬਹੁਤ ਦੌਰ 'ਚ ਚੱਲਦਾ ਵਾ ਜਿਹੜਾ ਪਰੇਸ਼ਾਨ ਆ, ਆਹ ਚੀਜ਼ਾਂ ਦੇਖ ਕੇ ਬੰਦਾ ਚਲੋ 2 ਮਿੰਟ ਹੱਸ ਖੇਡ ਲੈਂਦਾ।
ਹਾਂਜੀ,
ਤੇ ਨਾਲੇ ਕੁਛ ਨਾ ਕੋਈ ਨਾ ਕੋਈ ਗੱਲ ਦੇਖੋ, ਕਦੇ ਤੁਸੀਂ ਰਿਸ਼ਤੇਦਾਰਾਂ ਵਾਸਤੇ ਦਿਖਾਉਂਦੇ ਹੋ ਵੀ ਕਿਹੜਾ ਬੰਦਾ ਕਦੋਂ ਖੜਦਾ, ਕਦੇ ਗਰੀਬੀ ਵਾਸਤੇ, ਕਦੇ ਕਿਵੇਂ ਵੀ, ਉਹ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਦੌਰ 'ਚ ਵੀ ਅੱਜ ਕੱਲ੍ਹ ਕੌਣ ਸਾਡੇ ਕੰਮ ਆਉਂਦਾ, ਕੌਣ ਨਹੀਂ ਆਉਂਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਇਸ ਕਰਕੇ ਨਾ ਬਹੁਤ ਚੀਜ਼ਾਂ ਜਿਹਨੇ ਜੋ ਸਮਝ, ਇੱਕ ਤਾਂ ਕਈ ਤਾਂ ਦੇਖ ਲਈਆਂ ਹੱਸ ਲਏ ਵੀ, ਕਈ ਬੰਦਾ ਸਮਝ ਜਾਂਦਾ ਵੀ ਹਾਂਜੀ ਚੀਜ਼ ਨੂੰ ਵੀ।
ਹੂੰ ਹੂੰ। ਹਾਂਜੀ ਹਾਂਜੀ, ਸਮਝ ਜਿਹਨੇ ਲੈਣੀ ਹੈ ਲੈ ਸਕਦਾ ਜੀ।
ਹਾਂ ਹਾਂਜੀ, ਤੇ ਤਾਂ ਕਰਕੇ ਵੀ ਦੇਖੋ ਬਹੁਤ ਕੁਛ ਪਤਾ ਲੱਗੀ ਜਾਂਦਾ ਚੀਜ਼ਾਂ ਦੇਖ ਦੇਖ ਕੇ। ਤੇ ਹੁਣ ਫਿਲਮਾਂ ਫੁਲਮਾਂ ਨੇ ਦੇਖੋ, ਉਹ ਤਾਂ ਬੱਚੇ ਬੁੱਚੇ ਮੁੰਡੇ ਜਵਾਕ ਜਵੂਕ ਲਾ ਲੈਂਦੇ ਨੇ ਸ਼ਾਮ ਆਥਣ ਸਵੇਰ ਆ ਕੇ।
ਬਿਲਕੁਲ ਜੀ।
ਤੇ ਮੇਰਾ ਤਾਂ ਫਿਰ ਇਹੀ ਸਿਲਸਿਲਾ ਚੱਲਦਾ 12 ਵਜੇ ਤੱਕ। ਦੇਖੋ ਮੈਂ ਪਾਠ ਸੁਣਦੀ ਆ, 11-12 ਵਜੇ ਤੱਕ ਪਾਠ ਲਾ ਲਿਆ, ਕਦੇ ਕੋਈ ਲਾ ਲਿਆ, ਕਦੇ ਸੁਖਮਨੀ ਸਾਹਿਬ ਦਾ, ਕਦੇ ਦੁੱਖ ਭੰਜਨ ਸਾਹਿਬ, ਤੇ ਉਸ ਤੋਂ ਬਾਅਦ ਫਿਰ ਮੇਰਾ ਇਹੀ ਚੱਲਦਾ।
ਅੱਛਾ ਜੀ। ਹੂੰ ਹੂੰ।